ਗੁੱਡ ਮਾਰਨਿੰਗ ਸਾਰਿਆਂ ਨੂੰ, welcome back to channel guys. ਕੱਲ ਜਿਹੜੇ ਪੱਠੇ ਭਰੇ ਨਾ ਆਪਾਂ, ਦੇਖ ਲਓ ਪਾਣੀ ਕੱਲ ਕਿੰਨਾ ਕਿੰਨਾ ਪਾਣੀ ਆਪਾਂ ਇਹਦੇ ਵਿੱਚ ਖਿਲਾ ਰਿਹਾ ਸੀ, ਵੇਖ ਲਓ। ਹੈ ਮੈਂ ਕਿਹਾ ਪੂਰੇ ਡੋਬੇ ਹੀ ਪੱਠੇ ਮੈਂ ਕਰ ਰੀਜਨ ਨਾਲ ਦੇਣਾ, ਤੇ ਵੇਖ ਲਓ ਪਾਣੀ ਕਿਤੇ ਲੱਭਾ ਨਹੀਂ ਅੱਜ। ਖਾ ਆਪਾਂ ਕਮਾਦ ਵੀ ਸਾਰਾ ਸੁੱਕ ਗਿਆ ਅੱਜ ਫੇਰ। ਮਤਲਬ ਤੁਸੀਂ ਹਿਸਾਬ ਲਾ ਤੇ ਗਰਮੀ ਕਿੰਨੀ ਜ਼ਿਆਦਾ ਵਾ ਵੀ ਐ ਪਾਣੀ ਲੱਭਿਆ ਕਾ ਨਹੀਂ ਆ। ਤੇ ਦੋ ਗ੍ਰਾਮ ਨੂੰ ਕੱਲ੍ਹ ਵੀਹ ਕਿਲੋ ਖਾਦ ਜਾਣ ਪਾਤੀ, ਤੇ ਹੁਣ ਇੱਕ ਵਾਰ ਫੇਰ ਭਰਨੇ ਪੈਣੇ ਪੰਜਾਂ ਛੇਆਂ ਦਿਨਾਂ ਨੂੰ ਇਹ, ਨਹੀਂ ਤੇ ਪੱਠੇ ਛੱਡਨੇ ਸੜਨੇ ਸ਼ੁਰੂ ਹੋ ਜਾਣੇ, ਕਿਉਂਕਿ ਖਾਦ ਜ਼ਿਆਦਾ ਪੈ ਗਈ ਨਾ, ਵੀਹ ਕਿਲੋ ਖਾਦ ਜ਼ਿਆਦਾ ਹੁੰਦੀ ਆ। ਤੇ ਉਹ ਜਿਹੜੀ ਕਹਾਣੀ ਬਣਾਈ ਆ ਆਪਾਂ, ਜਿਹੜੀ ਕੰਧ ਕਰਨੀ ਆ ਵਾਲੀ, ਇਹ ਸ਼ਾਮਾਂ ਨੂੰ ਕਰ ਦੇਣੀ ਯਾਰ। ਤੇ ਇੱਥੋਂ ਤੱਕ ਗਾਰੇ ਨਾਲ ਕਰਕੇ ਨਾ ਤੇ ਬਾਕੀ ਸੀਮੈਂਟ ਨਾਲ ਕਰ ਦੇਣੀ, ਇਹ ਵੀ ਕੰਮ ਡਨ ਕਰ ਦੇਣਾ। ਬਾਕੀ ਗਾਇਸ ਤੁਹਾਡੇ ਨਾਲ ਵਾਅਦਾ ਕੀਤਾ ਨਾ ਵੀ ਮੈਂ ਡੇਲੀ ਵਲੌਗ ਪਾਇਆ ਕਰੂੰ ਡੇਲੀ ਪੱਕਾ। ਦੇਖੋ ਤੁਹਾਡੇ ਨਾਲ ਵਾਅਦਾ ਮੈਂ ਪੂਰਾ ਨਿਭਾਉਂਗਾ, ਡੇਲੀ ਵਲੌਗ ਪੱਕਾ ਪਾਇਆ ਕਰਨਾ ਮੈਂ, ਚਾਹੇ ਜੋ ਵੀ ਕਰਦਾ ਮੈਂ ਆਪਣੀ ਲਾਈਫ ਦੇ ਵਿੱਚ ਡੇਲੀ ਤੇ ਵਲੌਗ ਜ਼ਰੂਰ ਤੁਹਾਨੂੰ ਪਾ ਕੇ ਦਿਖਾਇਆ ਕਰੂੰਗਾ, ਠੀਕ ਆ। ਤੇ ਦੱਸਿਆ ਨਾ ਤੁਹਾਨੂੰ ਫਿਰ ਤੇਰਾ ਬੰਦੇ ਦਾ ਫਲੋ ਜਿਹਾ ਰਹਿੰਦਾ ਯਾਰ ਪੱਕਾ ਬੰਦੇ ਦਾ ਵੀ ਹਾਂ ਕੀ ਅੱਜ ਕਰਨਾ, ਕੱਲ੍ਹ ਕੀ ਕਰਨਾ। ਤੁਹਾਨੂੰ ਵੀ ਹੁੰਦਾ ਵਾ ਵੀ ਅੱਜ ਕੀ ਕਰਨਾ ਨੇ, ਕੱਲ੍ਹ ਕੀ ਕੀਤਾ ਸੀ। ਸੋ ਇਸ ਕਰਕੇ ਸੋ ਵੈਸੇ ਅੱਜ ਜਲੰਧਰ ਜਾਣ ਦਾ ਪਲਾਨ ਹੈਗਾ ਸੀ, ਪਰ ਗਰਮੀ ਦੇ ਵੇਖਦੇ ਵੇਖਦੇ ਫਿਰ ਨਹੀਂ ਅੱਜ ਆਇਆ ਗਿਆ। ਗਰਮੀ ਬਹੁਤ ਜ਼ਿਆਦਾ ਯਾਰ ਅੱਜ ਫੇਰ, ਕੱਲ੍ਹ ਤੇ ਬਹੁਤੀ, ਕੱਲ੍ਹ ਥੋੜ੍ਹੀ ਘੱਟ ਹੀ, ਪਰਸੋਂ ਬਹੁਤ ਜ਼ਿਆਦਾ। ਅੱਜ ਚਲੋ ਫੇਰ ਥੋੜ੍ਹਾ ਫਰਕ ਹੈ ਸਵੇਰ ਦਾ ਅਜੇ। ਤੇ ਫਿਲਹਾਲ ਅਜੇ ਤੇ ਅੱਜ ਆਹ ਵਾਲੀ ਪੈਲੀ ਭਰਨ ਦੇਣਾ ਆਪਾਂ, ਉਹ ਵਾਲੀ ਆਹ ਤੁਹਾਨੂੰ ਦਿਖਣ ਡਿਆ ਪਾਣੀ ਛੱਡਿਆ ਜਿਹੜਾ, ਇਹ 'ਚ ਸਾਰੇ 'ਚ ਕੱਦੂ ਮਾਰਨਾ ਆਪਾਂ, ਆਪਾਂ ਨਹੀਂ ਉਹ ਜੱਜ ਨੇ ਮਾਰਨਾ, ਤਾਂ ਮੈਂ ਵੀ ਨਾਲ ਜਾਈਦੀ ਹੈਲਪ ਕਰੂੰਗਾ। ਤੇ ਫਾਈਨਲੀ ਗਾਇਸ ਐਕਟਿਵਾ ਆਪਣੀ ਸਟਾਰਟ ਹੋ ਗਈ ਜੀ। ਉਹ ਐਕਟਿਵਾ ਨੂੰ ਹੋਇਆ ਕੁਛ ਨਹੀਂ, ਐਕਟਿਵਾ ਦਾ ਤੇਲ ਮੁੱਕਾ ਤੇ ਮੈਂ ਉਹ ਤਾਂ ਕਿੱਕਾਂ ਕੱਲ੍ਹ ਦੀਆਂ ਮਾਰੀ ਜਾਂਦਾ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਧੋਤੀ ਆ। ਤੇ ਉਹ ਅੱਜ ਮੈਂ ਤੇਲ ਪਾ ਕੇ ਇੱਕ ਮਾਰੀ ਤੇ ਸਟਾਰਟ ਹੋ ਗਈ ਉਸੇ ਵੇਲੇ। ਸਟਾਰਟ ਕਰਕੇ ਇਹਨੂੰ ਮੈਂ ਗੇੜਾ ਵੀ ਕੱਢ ਕੇ ਲੈ ਆਇਆ ਇਹਦਾ। ਤੇ ਫਿਲਹਾਲ ਬਾਈਕ ਆਪਾਂ ਰਾਤ ਨੂੰ ਗਏ, ਤੁਹਾਨੂੰ ਦੱਸਿਆ ਨਾ ਅੰਦਰ ਅੰਦਰ ਪਾਰਕ ਕਰਦੇ ਹਾਂ ਆਪਾਂ, ਤੇ ਰਾਤ ਨੂੰ ਸੌਂਦੇ ਇੱਥੇ ਆਪਾਂ ਕੂਲਰ ਲਾ ਕੇ। ਏਸੀ ਉਸੀ ਬੰਦ ਕੀਤਾ ਆਪਾਂ, ਏਸੀ 'ਚ ਨਹੀਂ ਸੌਂਦੇ ਜਾਣੇ, ਏਸੀ don't like, ਮੈਨੂੰ ਨਹੀਂ ਸੌਣਾ ਪਸੰਦ ਏਸੀ ਬਿਲਕੁਲ ਵੀ। ਮੇਰੇ ਖਿਆਲ ਨਾਲ ਏਸੀ ਜਿਉਂ ਗਰਮੀ ਚੜ੍ਹੀ ਇੱਕ ਦਿਨ ਉਹਨੂੰ ਏਸੀ ਲਾਇਆ ਸੀ, ਉਤਰੇ ਬੰਦ ਦਾ ਬੰਦ ਹੀ ਪਿਆ, ਸਰਵਿਸ ਕਰਾ ਕੇ ਤੇ ਬੰਦ ਦਾ ਬੰਦ ਹੀ ਪਿਆ, ਚਲਾਇਆ ਨਹੀਂ ਬਾਅਦ 'ਚ। ਸੋ ਅੱਜ ਭਿੱਖੀਵਿੰਡ ਵੀ ਜਾਣਾ, ਮੈਨੂੰ ਕੰਮ ਇੱਕ ਦੋ ਨਿੱਕੇ ਨਿੱਕੇ ਜਿਹੇ, ਤੇ ਫੇਰ ਦਿਨ ਜਾਣ ਕਦੋਂ ਜਾਂਦੇ ਆ। ਸੋ ਅੱਜ ਦਾ ਡੇ ਕਿਵੇਂ ਸਪੈਂਡ ਕਰਦੇ ਆ ਗਾਇਸ, ਤੇ ਤੁਹਾਨੂੰ ਦਿਖਾ ਦੇਣਾ ਸਾਰਾ ਵਲੌਗ ਦੇ ਵਿੱਚ ਆਪਾਂ, ਸਟੇ ਟਿਊਨਡ। ਬਾਕੀ ਸਾਰੇ ਭਰਾ ਸਪੋਰਟ ਕਰਿਆ ਕਰੋ ਭਰਾ ਨੂੰ, ਲਵ you ਸਾਰਿਆਂ ਨੂੰ। ਉਹ ਗਾਇਸ ਕੱਲ ਪੱਠੇ ਭਰੇ ਨਾ ਆਪਾਂ, ਅੱਜ ਆਪਣੀ ਸਬਜ਼ੀ ਦੀ ਵਾਰੀ ਜੇ। ਇਹ ਜਾਨੇ ਭਿੰਡੀਆਂ, ਇਹ ਚੱਪ ਕੱਦੂ, ਚੱਪਣ ਕੱਦੂ, ਕਰੇਲੇ, ਭਿੰਡੀਆਂ, ਸ਼ਿਮਲਾ ਮਿਰਚਾਂ, ਇੱਧਰ ਹਰੀਆਂ ਮਿਰਚਾਂ, ਇੱਧਰ ਭਿੰਡੀਆਂ, ਉੱਧਰ ਕਰੇਲੇ, ਉੱਧਰ ਰਾਇਤੇ ਵਾਲੇ ਕੱਦੂ, ਤੇ ਸਾਰੀਆਂ ਵੱਲਾਂ ਮਿਕਸ ਅਪ ਜਿਹੀਆਂ ਹੋਈਆਂ ਸਬਜ਼ੀ। ਆਪਾਂ ਤੁਹਾਨੂੰ ਪਤਾ ਅੱਗੇ ਲਾਈ ਸੀ ਨਾ, ਇੱਧਰ ਰੱਖ ਦੇ ਕਈ ਸਾਵੇ ਨਿਚੋੜੇ ਰੀਝ ਨਾਲ ਆਪਾਂ ਪਹਿਲਾਂ ਇੰਨੀ ਕੁ ਭਰਨੀ ਸਬਜ਼ੀ, ਰੀਝ ਨਾਲ ਡੋਬਣੀ ਹੈ, ਤੇ ਫਿਰ ਆਪਾਂ ਗਾਂਹ ਇਹਨੂੰ ਲਾਉਣਾ ਪਾਣੀ, ਫਿਰ ਜਿਹੜਾ ਪਾਣੀ ਹੁਣ ਨਿਕਲਦਾ ਉੱਥੇ ਆਪਾਂ ਵੱਟ ਮਾਰ ਦੇਣੀ।
ਬੜੇ ਨਿਚੋੜੇ ਆ।
ਆਹ ਸਾਵਾ ਦੇ ਦੇ ਮੇਰਾ।
ਆ ਵਾ।
ਇਹ ਵਾ, ਚੱਲ ਇਹੋ ਦੇ ਦੇ। ਲੈ ਮੈਂ ਇੱਕ ਕਰੇਲਾ ਫੜ, ਚੱਲ ਆ ਹੋਰ ਲੱਭੀਏ, ਇੱਧਰੋਂ ਲੱਭਣੇ ਆ। ਆਹ ਮਿਰਚਾਂ ਸੁੱਕ ਕੇ ਝੱਲੀਆਂ ਵਿਚਾਰੀਆਂ, ਤੇ ਸਭ ਤੋਂ ਔਖੇ ਲੱਭਣੇ ਕਰੇਲੇ ਹੁੰਦੇ ਨਾ।
ਵਿੱਚ ਸਨੇਕ ਨਾ ਹੋਵੇ।
ਨਹੀਂ ਸਨੇਕ ਨਹੀਂ ਧੁੱਪੇ ਹੁੰਦਾ ਪੁੱਤ।
ਆ ਕਿੱਡਾ ਲੰਬਾ ਨਾ।
ਹਾਂ, ਇਹਦਾ ਪਾਣੀ ਇੱਧਰ ਵੀ ਆਈ ਜਾਂਦਾ ਘੁੰਮ ਕੇ।
ਪਾਣੀ।
ਤੇ ਮੱਝੀ ਉੱਗੀਆਂ ਸੀ। ਇੱਧਰ ਵੀ ਆ ਗਿਆ।
ਨਹੀਂ ਫਿਰ ਤਰ੍ਹਾਂ ਖੇਲਣਾ ਲੈ। ਗਾਇਸ, ਸੈਕਿੰਡ ਤੇ ਲੱਭ ਗਿਆ। ਆ ਫੜ ਪੁੱਤ, ਦੋ ਹੋ ਗਏ।
ਦੋ। ਇਹੋ ਜਿਹਾ ਲੱਭੋ, ਇਹੋ ਜਿਹਾ ਵੱਡਾ ਸਾਰਾ, ਕਿੱਡਾ ਸੋਹਣਾ।
ਆਹ ਤੇ ਬੜਾ ਨਿੱਕਾ ਚਰਾ ਜਿਹਾ, ਨਿੱਕੂ ਜਿਹਾ ਕਿ ਦੂਜਾ ਹੀ ਆ। ਗਾਇਸ, ਕੰਮ ਕਰਿਆ ਕਰੋ ਘਰ ਦੇ, ਜੇ ਫਾਇਦਾ ਰਹਿਣਾ ਜੇ। ਘਰੋਂ ਗਾਲਾਂ ਤੋਂ ਬੰਦਾ ਬਚ ਜਾਂਦਾ ਜੇ ਤੇ ਸਾਰਾ ਖੁਸ਼ ਰਹਿੰਦਾ ਹਨਾ। ਮੈਂ
ਆਹੋ।
ਨਾ ਘਰੋਂ ਗਾਲਾਂ ਪੈਂਦੀਆਂ ਜੇ, ਘਰ ਦੇ ਵੀ ਖੁਸ਼, ਤੁਸੀਂ ਵੀ ਖੁਸ਼। ਫਟਾਫਟ ਕੱਦੂ ਵੀ ਲੱਭ ਗਿਆ, ਗਾਂਹ ਆ ਜਾ, ਕੋਈ ਨਹੀਂ ਹੋਰ ਲੱਭੀ।
ਇਹ ਵੀ ਇੱਕੋ ਹੀ ਲੱਭਣਾ ਵਾ।
ਇੱਕ ਆ ਲੱਗਾ ਈ। ਇਹ ਨਿੱਕੇ ਪਰ ਇਹ ਟਿੰਡੇ ਆ। ਨਹੀਂ, ਕੱਦੂ ਹੀ ਸਾਰੇ ਪੁੱਤ। ਲੋ ਗਾਇਸ, ਸਬਜ਼ੀ ਸਾਰੀ ਭਰ ਗਈ, ਇੱਕ ਵਾਰ ਪਾਣੀ ਤਲਾਉਂਦੀ ਸਾਰੀ ਤੇ ਗਰਮੀ ਬੜੀ ਆ। ਮੈਂ ਸਾਰੀ ਭਰਤੀ, ਜੜਾਂ ਦਾ ਪਾਣੀ ਇੱਕ ਪੈ ਗਿਆ, ਪਰ ਫਿਰ ਵੀ ਆੜਾ ਪਾਣੀ ਉੱਪਰ ਇੱਕ ਪਾਉਣ ਨਾਲ ਨਾ ਸਬਜ਼ੀ ਨੂੰ ਸੁਰਤ ਆ ਜਾਂਦੀ ਆ ਰੀਝਾਂ ਨਾਲ ਪੂਰੀ। ਹੁਣ ਗਾਇਸ, ਸਬਜ਼ੀ ਹੁੰਦੀ ਵੇਖ ਲਓ, ਸ਼ਾਮਾਂ ਨੂੰ ਵੇਖ ਲਓ ਸਬਜ਼ੀ ਇਹੋ ਰਹਿਣਾ ਪੂਰਾ ਨਾ, ਜਿਸ ਤਰ੍ਹਾਂ ਸੁੱਤੇ ਨੇ ਬੰਦਾ ਨਹੀਂ ਜਾਗ ਜਾਂਦਾ ਇੱਕ ਤਰ੍ਹਾਂ, ਇਹ ਤਰ੍ਹਾਂ ਇਹਨਾਂ ਜਾਗ ਜਾਣਾ ਰੀਝ ਨਾਲ। ਵੇਖ ਲਿਓ ਭਾਵੇਂ ਤੁਸੀਂ ਆਪ ਹੀ। ਸਬਜ਼ੀ ਜਿਹੜੀ ਤੋੜੀ ਆਪਾਂ ਵੀ ਖਾ ਦੇ। ਮੈਂ ਕੀ ਕੀ ਤੋੜਿਆ ਆਪਾਂ? ਕੱਦੂ, ਚੱਪਣ ਕੱਦੂ ਸਾਰੇ। ਚੱਲ ਮੈਂ ਕਿਹਾ ਸਬਜ਼ੀ ਇੱਕ ਨਵਾਤੀ ਆਪਾਂ, ਹੁਣ ਨਹੀਂ ਲੋੜ, ਤਿੰਨ ਚਾਰ ਦਿਨ ਲੋੜ, ਫੇਰ ਪਾ ਦਾਂਗੇ ਕਰਾਣਾ।
ਹੂੰ।
ਇਸ ਤਰ੍ਹਾਂ ਮੀਂਹ ਪੈਂਦਾ ਹੁੰਦਾ ਨਾ।
ਆਹੋ।
ਉਹ ਰਹਿ ਗਈਆਂ ਭਿੰਡੀਆਂ ਜਿਹੀਆਂ, ਸਾਰੀਆਂ ਸਬਜ਼ੀਆਂ ਨਵਾਤੀਆਂ ਕਰਾਂ। ਸਬਜ਼ੀ ਇਹ ਨਾ ਕਿ ਪਾਣੀ ਰਹਿ ਗਿਆ ਮੈਨੂੰ ਪੈਣਾ। ਅੱਜ ਘਰੇ ਮੰਮੀ ਜੀ ਬਣਾਉਣ ਲੱਗੇ ਨੇ ਹੈਂਡਮੇਡ ਪੀਜ਼ਾ। ਬਣਾਉਣ ਲੱਗੀ ਮੰਮੀ?
ਹਾਂ, ਅੱਜ ਮੈਂ ਪੀਜ਼ਾ ਘਰੇ ਬਣਾਉਣੇ, ਘਰੇ ਤਿਆਰ ਕਰਦੀ ਹਾਂ ਨਾ।
ਚਲੋ ਵੇਖੋ ਕੀ ਬਣਦਾ ਹੁਣ।
ਵਧੀਆ ਨਿਆਣੇ।
ਗੰਢੇ ਤੇ ਟਮਾਟਰ ਤੇ ਹੋਰ ਸ਼ਿਮਲਾ ਮਿਰਚ ਹੈਗੀ ਹੈ?
ਸ਼ਿਮਲਾ ਮਿਰਚ ਹੈਗੀ।
ਵਾਹ, ਠੀਕ ਆ।
ਨਹੀਂ, ਨਿਆਣੇ ਨਹੀਂ, ਪਨੀਰ ਚੀਜ਼ ਹੈਗੀ ਹੈ।
ਪਨੀਰ ਨਹੀਂ ਥੋੜਾ ਹੈਗਾ? ਚੀਜ਼ ਚਲ ਪਾ ਲਈ। ਚਲ ਗਾਇਸ, ਤੁਹਾਨੂੰ ਦਿਖਾਉਂਦੇ ਪੀਜ਼ਾ ਜਦੋਂ ਬਣਦਾ ਫਿਰ। ਅੱਜ ਅੱਜ ਘਰੇ ਪੀਜ਼ਾ ਬਣੂਗਾ। ਆਹ ਸਟੈਂਡ ਹੈ, ਨਿਆਣੇ ਆਏ ਨਾ ਘਰੇ ਫਿਰ ਆਂਦੇ ਰਹਿੰਦੇ।
ਨਿਆਣੇ ਆਏ ਫਿਰ
ਇਹਨੂੰ ਇੱਦਾਂ ਰੱਖ ਕੇ ਨਾ ਇਹਦੇ ਉੱਤੇ ਇੱਦਾਂ, ਇਹਦੇ ਉੱਤੇ ਕਿਸ ਹਿਸਾਬ ਨਾਲ ਬਣਨਾ ਇਹ ਪੀਜ਼ਾ। ਆਹ ਕਹਿੰਦੀ ਭੁੱਖੀ ਖਾਣਾ ਮੈਂ ਸਾਰਾ ਦਿਨ ਪੀਜ਼ਾ। ਬਸ ਬੇਸ ਰੈਡੀ ਹੋ ਗਿਆ, ਉੱਤੇ ਚੀਜ਼ ਪੈਣ ਡਿਆ ਹੁਣ। ਬਸ ਬਸ ਮਾੜਾ ਮਾੜਾ ਹੀ ਉੱਤੇ ਫੇਰ ਪਾ ਲਾਂਗੇ ਕਰਾਣਾ।
ਫਿਰ
ਫਸਟ ਪੀਜ਼ਾ ਰੱਖਤਾ ਵਿੱਚ, ਹੁਣ ਇਹਨੂੰ ਦਸ ਤੋਂ ਪੰਦਰਾਂ ਮਿੰਟ ਲੱਗ ਜਾਣੇ ਬਣਨ ਤੇ। ਤੁਹਾਨੂੰ ਦਿਖਾਉਂਦੇ ਫਿਰ ਕਿਵੇਂ ਦਾ ਰੈਡੀ ਹੁੰਦਾ। ਹੁਣ ਜਦੋਂ ਦੂਜਾ ਰੈਡੀ ਰੈਡੀ ਕਰੀਏ ਮੈਂ ਚੱਲ ਆਪਾਂ। ਗਾਇਸ, ਇੱਕ ਪੀਜ਼ਾ ਰੈਡੀ ਹੋ ਗਿਆ ਆਪਣਾ।
ਲੈਂਦਾ।
ਹਾਂ, ਠੀਕ ਹੈ, ਡਨ ਹੈ।
ਥੱਲੇ ਥੱਲੇ ਲੈ ਜਾਓ।
ਇਹ ਚੁੱਕਣਾ ਕਿੱਦਾਂ ਹੁਣ? ਓਏ ਹੋਏ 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 ਗਾਇਸ ਵੀਰੇ, ਇੰਨੀ ਕੁ ਜ਼ਿਆਦਾ ਗਰਮੀ ਹੈ ਨਾ ਅੱਜ, ਇੰਨੀ ਕੁ ਜ਼ਿਆਦਾ ਗਰਮੀ ਹੈ ਨਾ, ਤੁਹਾਨੂੰ ਮੈਂ ਦੱਸ ਨਹੀਂ ਸਕਦਾ। ਵੇਖ ਲਓ ਤੁਸੀਂ ਆਪ ਸਾਰੋ, ਨਾ ਸੜਕ ਤੇ ਕੋਈ ਬੰਦਾ ਦਿਖਣ ਡਿਆ ਜੇ ਤੇ ਨਾ ਕੋਈ ਝੋਨੇ ਦਿਖਣ ਡਿਆ ਜੇ, ਨਾ ਕੋਈ ਪੈਲੀਆਂ ਦਿਖਣ ਡਿਆ ਜੇ, ਨਾ ਦੂਰ ਦੂਰ ਤੱਕ ਕੋਈ ਤੁਹਾਨੂੰ ਜੀਪਰੀ ਪੰਛੀ ਕੱਖ ਨਹੀਂ ਦਿਖਣ ਡਿਆ ਜੇ।
ਇੰਨਾ ਜ਼ਿਆਦਾ ਦਿਨ ਲੱਗਾ ਅੱਜ, ਪੰਤਾਲੀ ਡਿਗਰੀ ਟੈਂਪਰੇਚਰ ਅੱਜ ਤਾਂ। ਬੱਲੇ ਬੱਲੇ ਬੱਲੇ। ਮੈਂ ਤੇ ਮਾੜਾ ਬਾਹਰ ਨਿਕਲ ਕੇ ਵੇਖਿਆ ਮਾਹੌਲ ਚਾਲ ਤੇ ਮੈਂ ਅੰਦਰ ਵੜ ਜਾਓ, ਫਾਇਦਾ ਨਹੀਂ ਕੋਈ। ਬਹੁਤਾ ਜ਼ਿਆਦਾ ਗਾਇਸ ਕੰਮ ਔਖਾ ਬਾਹਰ ਅੱਜ। ਤੇ ਕੀ ਇਹੋ ਜਿਹੀ ਗਾਇਸ ਮੈਂ ਜਾ ਕੇ ਬਾਈਕ ਤੇ ਵਲੌਗ ਬਣਾਉਣਾ ਯਾਰ, ਹਨਾ? ਤੁਹਾਨੂੰ ਪਤਾ ਬਾਈਕ ਤੇ ਤਾਂ ਜ਼ਿਆਦਾ ਜ਼ਿਆਦਾ ਫਿਰ ਔਖਾ ਹੋ ਜਾਂਦਾ ਕੰਮ। ਸੋ ਇਹੋ ਜਿਹੀ ਗਰਮੀ 'ਚ ਘਰੇ ਰਹਿਣ 'ਚ ਹੀ ਫਾਇਦਾ, ਜਾਣਾ ਮੈਂ ਬਿਮਾਰ ਹੋਵਾਂਗੇ ਗਰਮੀ ਲਵਾ ਕੇ, ਲੂ ਲੱਗ ਗਈ ਤੇ ਫਿਰ ਸਿਆਪੇ ਨੂੰ ਫੜੇ ਰਵਾਂਗੇ। ਤੇ ਉਹ ਚੰਗਾ ਘਰੇ ਟਿਕੇ ਰਹੋ ਅਰਮਾਨ ਨਾਲ, ਜਿੱਦਣ ਠੰਡਾ ਮੌਸਮ ਉਦੋਂ ਨਿਕਲਾਂਗੇ ਘਰੋਂ ਆਪਾਂ। ਓਏ ਹੋਏ ਰੱਬਾ।
ਲਓ ਗਾਇਸ, ਅੱਜ ਬਾਈਕ ਫਾਈਨਲੀ ਕੱਢ ਲਈ ਬਾਹਰ, ਆਪਾਂ ਚੱਲੇ ਆਂ ਭਿੱਖੀਵਿੰਡ। ਤੁਹਾਨੂੰ ਦੱਸਿਆ ਨਾ ਕਿ ਮੇਰੀ ਨਾ ਜਿਹੜੀ ਦਾੜ ਆ, ਦਾੜ ਨੇ ਮੈਨੂੰ ਬੜਾ ਸਤਾਇਆ। ਅੱਗੇ ਵੀ ਇੱਕ ਵਾਰ ਵਲੌਗ ਦੱਸਿਆ ਮੈਂ ਵੀ, ਬੜੀ ਪੀੜ ਹੁੰਦੀ ਤੇ ਫੇਰ ਹਟੀ ਰਹੀ ਮਹੀਨਾ ਇੱਕ ਡੇਢ ਮਹੀਨਾ, ਦੋ ਮਹੀਨੇ ਲੰਘ ਗਏ ਤੇ ਹੁਣ ਫੇਰ ਰਾਤ ਦਾ ਬੜਾ ਜ਼ਿਆਦਾ ਮੰਦਾ ਹਾਲ ਆ। ਹੁਣ ਚੱਲਿਆ ਫੇਰ ਮੈਂ ਡਾਕਟਰ ਕੋਲ ਵਿਖਾਉਣ ਵੀ ਕੀ ਜਗ੍ਹਾ ਜੇ ਪਟਾ ਤਾਂ ਆਪਾਂ ਦੇਣੀ ਆ। ਵੇਖੋ ਹੁਣ ਕਿੰਨੇ ਦਿਨ ਜੇ ਲੰਘ ਜਾਂਦੇ ਆ। ਹੁਣ ਡਾਕਟਰ ਵੇਖੋ ਉਹਨੂੰ ਫੋਲਦੇ ਆ, ਕੀ ਕਰਦੇ ਆ ਜਾਂ ਦਵਾਈ ਦਿੰਦੇ ਆ। ਤੇ ਬਾਈਕ ਨੂੰ ਕਰ ਲਈਏ ਗਰਮ ਥੋੜਾ। ਲਿਆ ਫੜਾ ਅੰਮੀ।
ਚਾਰ ਲੈ ਹੀ ਗੋਲੀਆਂ ਹੈਗੇ ਹੀ।
ਮੈਂ ਕਰਾਂ ਆ ਫਰਿੱਜ ਰੱਖ ਦੇ ਜਾ। ਲਓ ਗਾਇਸ, ਡਾਕਟਰ ਸਾਹਿਬ ਕੋਲ ਪਹੁੰਚ ਗਏ ਆ, ਵੇਖੋ ਹੁਣ ਕੀ ਕਰਦੇ ਆ। ਲੋ ਗਾਇਸ, ਇੰਜੈਕਸ਼ਨ ਲੱਗਣ ਡਿਆ ਸ਼ਾਹ ਨੂੰ, ਜਿਹੜਾ ਦਾੜ 'ਚ ਰੇਸ਼ਾ ਨਾ ਉਹ ਸੁੱਕੂ ਇਹਦੇ ਨਾਲ। ਫਿਰ ਟੀਕਾ ਲੱਗਣਾ ਬਿਲਕੁਲ ਸਲੋ ਸਲੋ। ਗਾਇਸ, ਘਰੇ ਪਹੁੰਚ ਗਏ ਤੇ ਮੈਂ ਦਾੜ ਦੂੜ ਦਾ ਕੰਮ ਕਰਾਇਆ, ਟੀਕਾ ਲੱਗਾ। ਹਾਂ ਪੁੱਤ, ਕੀ ਕਰਨਾ ਹੈ? ਐਸ਼ਮੀਤ ਨੂੰ ਬਹੁਤ ਵਧੀਆ ਲੱਗਦਾ ਕੇ ਟੀ ਐਮ, ਹਨਾ? ਕਿੱਥੇ ਬੈਠਾ ਮੇਰਾ ਪੁੱਤ?
ਨਹੀਂ, ਮੈਂ ਆਤੀ ਮੈਂ ਕਰਤਾ।
ਕੀ ਕੀ ਕਹਤਾ ਪੁੱਤ?
ਆਤੀ ਮੈਂ। ਮੈਂ ਆਤੀ ਮੈਂ ਕਰਤਾ।
ਠੀਕ ਹੈ, ਠੀਕ ਹੈ। ਦੀਦੀ ਕਿੱਥੇ ਨਿੱਕੀ?
ਓਏ।
ਕੌਣ ਹੈ ਇਹ?
ਦੀਦੀ।
ਕਿਹੜੀ ਦੀਦੀ ਏ?
ਪੇ।
ਭੇਡ। ਐਡਾ ਪੁੱਤ ਗਲਾਣਾ ਲਿਆ ਕਰ। ਮਾਮੀ ਪੀਣਾ ਲੈ ਲੈ, ਮਾਮੀ ਪੀਣਾ ਹੈ, ਪੀ ਲਾ ਬਚ। ਸੋ ਗਾਇਸ, ਦਾੜ ਮੇਰੀ ਨੂੰ ਹੋਇਆ ਕੀ ਆ, ਦਾੜ ਵਿੱਚੋਂ ਖੋਖਲੀ ਹੋ ਗਈ ਤੇ ਉਹ ਕਹਿੰਦਾ ਵੀ ਦਾੜ ਪੁੱਟਣੀ ਪੈਣੀ ਆ। ਅੱਜ ਟੀਕਾ ਲਾਤਾ, ਦਵਾਈ ਸਾਫ਼ ਕਰਤੀ ਸੂਈ ਮਾਰ ਮਾਰ ਕੇ, ਤੇ ਭਲਕੇ ਦਵਾਈ ਖਾਣੀ ਆ ਤੇ ਪਰਸੋਂ ਜਾ ਕੇ ਦਾੜ ਆਪਣੀ ਨਾਲ ਜਿਹੜੀ ਆ ਚੰਗੀ ਤਰ੍ਹਾਂ ਉਹਨੇ ਸਹੀ ਕਰਕੇ ਸਾਫ਼ ਕਰਕੇ ਫਿਰ ਪੁੱਟ ਦੇਣੀ। ਸੋ ਪਰਸੋਂ ਦਾੜ ਪਟਾ ਦੇਣੀ ਕਿਉਂਕਿ ਪੱਕਾ ਹੀ ਆ। ਜੇ ਮੈਂ ਹੁਣ ਸਹੀ ਹੋ ਵੀ ਗਈ ਤੇ ਦੋ ਕੁ ਮਹੀਨੇ ਕੱਢਣੇ ਨੇ, ਫੇਰ ਬੰਦ ਹੋ ਗਏ ਤੇ ਫੇਰ ਪੀੜ ਹੋਣੀ ਸ਼ੁਰੂ ਹੋਣੀ, ਫੇਰ ਸੋਏ ਪੈ ਜਾਣੀ। ਹੁਣ ਰੇਸ਼ਾ ਰੋਸ਼ਾ ਵਿੱਚ ਪਿਆ, ਚੰਗੀ ਤਰ੍ਹਾਂ ਸੋਕਿਆ, ਟੀਕਾ ਲਾਤਾ ਉਹਨੇ ਤੇ ਪਰਸੋਂ ਆਪਾਂ ਫਾਈਨਲੀ ਦਾੜ ਪਟਾ ਦੇਣੀ ਯਾਰ। ਗੈਸ ਗਰਮੀ ਸਵੇਰੇ ਸਵੇਰੇ ਤੇ ਵਾਹਵਾ ਕਰਮ ਲੱਗਣ ਦੀ, ਪਰ ਹੁਣ ਤੇ ਫਿਲਹਾਲ ਮੌਸਮ ਅੱਜ ਮਤਲਬ ਗਰਮੀ ਨਹੀਂ ਹੈਗੀ, ਨਹੀਂ ਗਰਮੀ ਘੱਟ ਨਹੀਂ, ਵੱਧ ਵੀ ਨਹੀਂ ਹੈ ਤੇ ਘੱਟ ਵੀ ਨਹੀਂ ਹੈ, ਮੀਡੀਅਮ ਜਿਹਾ ਕੰਮ। ਕੱਲ੍ਹ ਤੇ ਬਹੁਤ ਜ਼ਿਆਦਾ ਮੰਦਾ ਸੀ, ਹਵਾ ਵਗਣ ਨਾਲ ਠੰਡੀ ਠੰਡੀ ਜੀ ਨਾ ਅੱਜ ਤੇ ਵਧੀਆ ਜਿਹਾ ਹੋ ਗਿਆ ਅੱਜ। ਕੱਲ੍ਹ ਤੇ ਗਾਇਸ ਇੰਨਾ ਜ਼ਿਆਦਾ ਮੰਦਾ ਹਾਲ ਵੀ ਗੱਲਾਂ ਹੀ ਛੱਡ ਦੋ। ਤੇ ਜੱਜ ਭਰਾ ਨੇ ਕੱਲ੍ਹ ਮਾਰਤਾ ਕੱਦੂ ਰੀਝਾਂ ਦੇ ਨਾਲ ਪੂਰਾ। ਸੋ ਗਾਇਸ, ਅੱਜ ਵਲੌਗ ਨਹੀਂ ਆਇਆ ਯਾਰ, ਮੈਂ ਕਿਹਾ ਅੱਜ ਵਲੌਗ ਆਪਣਾ ਆਇਆ ਨਹੀਂ ਕੋਈ, ਹਨਾ? ਕੱਲ੍ਹ ਆਪਾਂ ਬਣਾਇਆ ਹੀ ਨਹੀਂ ਕੋਈ ਤੇ ਵਲੌਗ, ਤੇ ਅੱਜ ਬਣਾਇਆ, ਹੁਣ ਭਲਕੇ ਪਾਵਾਂਗੇ ਨਾ ਭਲਕੇ।
ਹਾਂ।
ਭਲਕੇ ਕਿਹੜਾ ਬਣਾਵਾਂਗੇ ਵਲੌਗ ਆਪਾਂ, ਹਨਾ? ਮੈਂ ਕਿਹਾ ਗਾਇਸ, ਮੈਂ ਜਲੰਧਰ ਜਾਂ ਅੰਮ੍ਰਿਤਸਰ ਜਾਣਾ ਤੇ ਉਹ ਵੀ ਨਹੀਂ ਜਾਇਆ ਜਾਂਦਾ। ਤੁਹਾਨੂੰ ਦੱਸਿਆ ਨਾ ਪਿਛਲੇ ਵਲੌਗ ਵੀ ਦਾ। ਹੁਣ ਤੇ ਸਾਡੀ ਬ੍ਰੇਕ ਅਗਲੀ ਬਿਲਕੁਲ ਲੱਗਣੋਂ ਹਟਦੀ ਜਾਂਦੀ, ਆਵਾਜ਼ਾਂ ਬੜੀਆਂ ਚੀਂ ਚੀਂ ਕਰਦੀ ਜਦੋਂ ਚਲਾਈਦਾ ਮੋਟਰਸਾਈਕਲ, ਕਿਉਂਕਿ ਜੇ ਆਪਾਂ ਛੇਤੀ ਬ੍ਰੇਕਾਂ ਨਾਲ ਚੇਂਜ ਕਰਾਂਗੇ, ਫਿਰ ਆਹ ਡਿਸਕ ਤਵਾ ਨਹੀਂ ਹੁੰਦਾ ਜਿਹੜਾ, ਫਿਰ ਸਾਰਾ ਇਹਨੇ ਵੱਢਣਾ ਸ਼ੁਰੂ ਕਰ ਦੇਣਾ, ਫਿਰ ਫਿਰ ਸਾਰਾ ਤਵਾ ਵੀ ਨਾਲ ਚੇਂਜ ਕਰਾਉਣਾ ਆਪਣਾ ਡਿਸਕ ਪੈਡ ਦੇ ਨਾਲ ਨਾਲ। ਤਾਂ ਚੰਗਾ ਵੀ ਪਹਿਲਾਂ ਪਹਿਲਾਂ ਆਪਾਂ ਨਾ ਡਿਸਕ ਪੈਡ ਪਵਾ ਲਈਏ ਇਹਦੇ। ਅੱਜ ਜਾਣਾ ਇਸ ਤਰ੍ਹਾਂ ਮੈਂ, ਅੱਜ ਫਿਰ ਗਰਮੀ ਯਾਰ ਇੰਨੀ ਜ਼ਿਆਦਾ ਤੜਕੇ ਤੜਕੇ ਲੱਗੀ ਨਾ ਮੈਨੂੰ ਵੀ ਗੱਲਾਂ ਛੱਡ ਦੋ, ਫਿਰ ਮੈਂ ਜੀਅ ਨਹੀਂ ਕੀਤਾ ਜਾਣ ਨੂੰ। ਹੁਣ ਕਹਿੰਦੇ ਆ ਵੀਹ ਤਰੀਕ ਨੂੰ ਗਏ ਮੀਂਹ ਪੈਣੇ ਸ਼ੁਰੂ ਹੋਏ ਨੇ, ਸ਼ਾਇਦ ਵੀਹ ਤੋਂ ਬਾਅਦ ਫਿਰ ਮੈਂ ਚੱਲਾਂਗਾ ਆਪਾਂ, ਇੱਕੀ ਜਾਂ ਬਾਈ ਤਰੀਕ ਨੂੰ ਚੱਲਾਂਗੇ।
ਮੰਮੀ ਪਿਆ ਮਮਾ ਮੰਮੀ।
ਹਾਂਜੀ ਗਾਇਸ, ਤੇ ਅੱਜ ਦਾ ਵਲੌਗ ਕਰਨ ਲੱਗਾ ਇੱਥੇ ਖਤਮ ਮੈਂ। ਤੇ ਗਾਇਸ, ਤੁਹਾਨੂੰ ਪਤਾ ਪਿਛਲੇ ਕੱਲ੍ਹ ਵਲੌਗ ਨਹੀਂ ਆਇਆ ਤਾਂ ਅੱਜ ਵਲੌਗ ਚਲੋ ਆ ਜਾਣਾ ਵਾ। ਤੇ ਪਿਛਲੇ ਪਿਛਲੇ ਦੋ ਤਿੰਨ ਦਿਨਾਂ ਤੋਂ ਇੰਨੀ ਜ਼ਿਆਦਾ ਗਰਮੀ ਪੈਣ ਡਈ ਨਾ ਜਾਨ, ਇੰਨੀ ਜ਼ਿਆਦਾ ਗਰਮੀ ਪੈਣ ਡਈ ਨਾ ਕਿ ਪੁੱਛੋ ਕੁਝ ਨਾ। ਤੁਸੀਂ ਸੱਚ ਮੰਨਣਾ ਵੀ ਮੇਰਾ ਬਾਈਕ ਨਾ ਅੰਦਰੋਂ ਬਾਹਰ ਕੱਢਣ ਨੂੰ ਜੀਅ ਨਹੀਂ ਕਰਦਾ। ਮਤਲਬ ਇੱਕ ਨਾ ਘਰ ਤੋਂ ਬਾਹਰ ਜਾਣਾ ਵੱਖਰੀ ਗੱਲ ਆ, ਇੱਕ ਤੇ ਘਰ ਦੇ ਅੰਦਰੋਂ ਬਾਹਰ ਕੱਢਣ ਨੂੰ ਜੀਅ ਨਹੀਂ ਕਰਦਾ ਵੀ ਮੈਂ ਲਾਗੇ ਬੰਨੇ ਜਾ ਕੇ ਬਾਈਕ 'ਤੇ ਡਰਾਈਵ ਕਰਾਂ। ਇੰਨਾ ਜ਼ਿਆਦਾ ਮੰਦਾ ਹਾਲ ਯਾਰ ਗਰਮੀ ਨਾਲ। ਅੱਜ ਮੈਂ ਜਾਣਾ ਉੱਧਰ ਅੰਮ੍ਰਿਤਸਰ ਜਾਂ ਜਲੰਧਰ, ਤੁਹਾਨੂੰ ਪਤਾ ਆਪਣੇ ਬਾਈਕ ਦੇ ਮੈਂ ਹਰ ਇੱਕ ਵਲੋਗ 'ਚ ਦੱਸਦਾ ਵੀ ਆਪਣੇ ਬ੍ਰੇਕਾਂ ਦੇ ਪੈਡ ਪੈਣ ਵਾਲੇ, ਉਹ ਨਹੀਂ ਜਾਣ ਪਵਾ ਜਾਣ ਜਾਣ ਡਿਆ ਇੰਨੀ ਜ਼ਿਆਦਾ ਗਰਮੀ ਕਰਕੇ। ਅੱਜ ਦਾ ਗਾਇਸ ਤੜਕੇ ਤੜਕੇ ਇੰਨਾ ਦਿਨ ਲੱਗ ਗਿਆ ਨਾ ਭੈੜਾ, ਕੋਈ ਹਿਸਾਬ ਛੱਡ ਦੋ। ਦੁਕਾਨ 'ਤੇ ਬੈਠਾ ਮੈਂ ਉੱਠ ਕੇ ਖੋਲ੍ਹ ਕੇ ਛੇ ਵਜੇ ਦਾ, ਤੇ ਮੈਂ ਹਿਸਾਬ ਲਾਉਣ ਡਿਆ ਵੀ ਅੱਜ ਦਾ ਹਾਈਐਸਟ ਡਿਗਰੀ ਟੈਂਪਰੇਚਰ ਪਤਾ ਕਿੰਨਾ ਜਾਣਾ? ਫੋਰਟੀ ਫੋਰ ਡਿਗਰੀ ਜਾਣਾ ਅੱਜ। ਤੇ ਫਿਲਹਾਲ ਅੱਠ ਵੱਜ ਗਏ ਆ ਤੇ ਤੇਤੀ, ਚੌਂਤੀ, ਪੈਂਤੀ ਸ਼ੁਰੂ ਕੰਮ ਹੋ ਗਿਆ, ਤੇ ਬਾਰਾਂ ਇੱਕ ਤੱਕ ਚੁਤਾਲੀ, ਪੰਤਾਲੀ, ਚੁਤਾਲੀ, ਤਰਤਾਲੀ, ਚੁਤਾਲੀ ਚੱਲ ਜਾਣਾ। ਤੇ ਅੱਜ ਫਿਰ ਬਹੁਤ ਗੰਦਾ ਦਿਨ ਲੱਗਣ ਵਾਲਾ ਯਾਰ, ਤੇ ਪਤਾ ਨਹੀਂ ਅੱਜ ਫਿਰ ਕਿਵੇਂ ਦਿਨ ਸਪੈਂਡ ਹੋਣਾ, ਕਿੱਦਾਂ ਨਹੀਂ। ਬਾਕੀ ਇਸ ਤਰ੍ਹਾਂ ਦਿਨ ਲੰਘੀ ਜਾਣ ਡੇ ਗਾਇਸ ਰੋਜ਼ ਗਰਮੀ ਦੇ। ਜੇਠ ਦਾ ਮਹੀਨਾ ਲੰਘ ਗਿਆ, ਹਾੜ ਦਾ ਵੀ ਲੰਘ ਜਾਣਾ, ਅਗਲਾ ਮਹੀਨਾ ਬਸ ਸਾਉਣ ਦਾ ਜਾਣਾ, ਬਾਅਦ ਮੀਂਹ ਸ਼ੁਰੂ ਹੋ ਜਾਣੇ ਆ। ਫਿਰ ਵੀ ਨਹੀਂ ਕਿਤੇ ਜਾਣ ਦਾ ਪੰਗਾ ਰਹਿਣਾ ਬਾਈਕ 'ਤੇ, ਮੀਂਹ 'ਚ ਕਿਤੇ ਜਾਣਾ, ਫਿਰ ਗਿੱਲੇ ਹੋਇਆ ਕਰਨਾ, ਉਹ ਵੀ ਪੰਗਾ ਹੀ ਰਿਹਾ ਕਰਨਾ ਵਾ। ਤੇ ਬਾਕੀ ਵੇਖੋ ਗਾਇਸ ਕੀ ਬਣਦਾ ਹੁਣ ਕਿੱਦਾਂ। ਤੇ ਅੱਜ ਦਾ ਵਲੋਗ ਗਾਇਸ ਮੈਂ ਇੱਥੇ ਖਤਮ ਕਰਨ ਲੱਗਾ ਵਾਂ। ਤੇ ਵੈਸੇ ਮੈਂ ਕੋਸ਼ਿਸ਼ ਕੀਤੀ ਵੀ ਡੇਲੀ ਵਲੋਗ ਤੁਹਾਨੂੰ ਅਪਲੋਡ ਕਰਕੇ ਦੱਸਿਆ ਕਰੂੰ ਹਿਸਾਬ ਕਿਤਾਬ ਰੋਜ਼ ਦਾ, ਪਰ ਜਾਣੀ ਕਿਤੇ ਨਾ ਕਿਤੇ ਫਿਰ ਵੀ ਬਦੋ ਬਦੀ ਨਾਗਾ ਪੈ ਜਾਂਦਾ ਯਾਰ, ਕਿਤੇ ਨਹੀਂ ਵਲੋਗ ਬਣ ਪਾਉਂਦਾ ਕਈ ਯਾਰ, ਨਹੀਂ ਕਿਤੇ ਜਾਇਆ ਜਾਂਦਾ ਕਈ ਯਾਰ, ਨਹੀਂ ਕੁਛ ਹੁੰਦਾ। ਤੇ ਕੱਲ੍ਹ ਜਾਣ ਸ਼ਾਮੀ ਤੇ ਭੂਣ ਲੜ ਗਿਆ ਸੀ ਕੱਲ੍ਹ ਬੋਲਾ, ਹੁਣ ਤੇ ਪਤਾ ਨਹੀਂ ਕਿਤਨਾ ਸੋਏ ਰਾਤੋਂ ਰਾਤ ਆਪੇ ਲੱਥ ਗਈ ਆ। ਕੱਲ੍ਹ ਤੇ ਆ ਮੇਰਾ ਬੁੱਲ ਏਡਾ ਵੱਡਾ ਹੋ ਗਿਆ, ਇੱਥੇ ਐ ਰੋਗ ਹੋ ਗਿਆ ਸੀ ਇੱਦਾਂ, ਇਹ ਤੋਂ ਏਡਾ ਵੱਡਾ। ਅਜੇ ਵੀ ਮਾੜੀ ਮਾੜੀ ਸੋਜ ਹੈਗੀ, ਤੁਸੀਂ ਦੇਖ ਸਕਦੇ ਇੱਥੇ ਆਵੇ ਇਹ ਸੋਜ ਅਜੇ ਵੀ ਹੈਗੀ ਆ। ਤੇ ਓਕੇ ਗਾਇਸ, ਅੱਜ ਦਾ ਵਲੋਗ ਇੱਥੇ ਖਤਮ ਕਰਦੇ ਹਾਂ, ਫਿਰ ਮਿਲਾਂਗੇ ਨੈਕਸਟ ਵਲੋਗ ਦੇ ਨਾਲ, ਤੇ ਫਿਰ ਕਰਾਂਗੇ ਤੁਹਾਡੇ ਨਾਲ ਗੱਲਬਾਤ, ਵਾਰਤਾਲਾਪ ਜਿੱਦਾਂ ਵੀ ਹੁੰਦੀ ਆ। ਤੇ ਵੇਖਦੇ ਹਾਂ ਵੀ ਕਿੱਦਣ ਆਪਣੇ ਜਾਇਆ ਜਾਂਦਾ ਬਾਈਕ ਦਾ ਕੰਮ ਬਾਈਕ ਦਾ ਕੰਮ ਕਰਾਉਣ। ਜਿੱਦਣ ਠੰਡਾ ਮੌਸਮ ਹੋ ਉੱਦਣ ਨਿਕਲਾਂਗੇ, ਉਹ ਤੋਂ ਪਹਿਲਾਂ ਜੀ ਬਿਲਕੁਲ ਨਹੀਂ ਕਰਦਾ ਨਿਕਲਣ ਨੂੰ ਯਾਰ। ਓਕੇ ਸਰ, ਸਤਿ ਸ਼੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ, ਲਵ you. ਜਿੰਨੇ ਵੀ ਭਰਾ ਵੇਖਦੇ, ਸਪੋਰਟ ਕਰਦੇ, ਬਹੁਤ ਬਹੁਤ thank you ਸਾਰਿਆਂ ਦਾ, ਲਵ you.